Pakistan 2 ਦਿਨਾਂ ਵਿੱਚ ਹੀ ਰੋਣ ਲੱਗ ਗਿਆ ਤੇ ਹੁਣ ਸਾਰੇ ਦੇਸ਼ਾਂ ਤੋਂ ਮੰਗ ਕਰ ਰਿਹਾ ਹੈ ਕਿ ਉਸ ਦੀ ਮਦਦ ਕੀਤੀ ਜਾਵੇ, ਵਿੱਤੀ ਮਦਦ ਤੇ ਨਾਲ ਹੀ ਬਾਕੀ ਹੋਰ ਸਾਜ਼ੋ ਸਮਾਨ ਦੀ ਵੀ ਮਦਦ ਕੀਤੀ ਜਾਵੇ। ਪਾਕਿਸਤਾਨ ਦੀ ਇੱਕ ਜੋ ਐਕਸ ਹੈਂਡਲਰ ਤੋਂ ਇੱਕ ਪੋਸਟ ਲਗਾਤਾਰ ਵਾਇਰਲ ਹੋ ਰਹੀ ਹੈ, ਜੋ ਕਿ Economic Affair Division Government of Pakistan ਦੇ ਨਾਮ ਤੋਂ ਜਿਹੜਾ ਅਕਾਊਂਟ ਹੈ, ਉਸ ਤੋਂ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪਾਕਿਸਤਾਨ ਗਿੜਗਿੜਾ ਕੇ ਰੋਂਦੇ ਹੋਏ ਮਦਦ ਮੰਗ ਰਿਹਾ ਹੈ ਬਾਕੀ ਸਾਰੇ ਦੇਸ਼ਾਂ ਤੋਂ, ਜਿਸ ਦੇ ਵਿੱਚ ਇਸ ਪੋਸਟ ਦੇ ਵਿੱਚ ਲਿਖਿਆ ਗਿਆ, "Government of Pakistan appeals to international partners for more loans after heavy losses inflicted by enemy amid escalating war and stock crash. We urge international partner to help de-escalate nation urged to remain steadfast." ਸੋ ਤੁਸੀਂ ਇਹ ਸੁਣ ਸਕਦੇ ਹੋ, ਪੜਿਆ ਤੁਸੀਂ ਕਿ ਸਾਫ਼-ਸਾਫ਼ ਰੋਂਦੇ ਗਿੜਗੜਾਉਂਦੇ ਹੋਏ ਪਾਕਿਸਤਾਨ ਹੁਣ ਬਾਕੀ ਦੇਸ਼ਾਂ ਤੋਂ ਮਦਦ ਮੰਗ ਰਿਹਾ ਹੈ ਕਿ ਉਹਨੂੰ ਭਾਰੀ ਲੋਨ ਦਿੱਤੇ ਜਾਣ, ਜਿਸ ਤਰ੍ਹਾਂ ਦਾ ਜੋ ਹਾਲਾਤ ਇੰਡੀਆ ਵੱਲੋਂ ਜੋ ਬੰਬਾਰੀ ਕਰਕੇ ਉਹਨੂੰ ਮੂੰਹ ਤੋੜ ਜਵਾਬ ਦੇ ਕੇ ਜਿਹੜਾ ਵੀ ਉਸ ਦਾ ਨੁਕਸਾਨ ਹੋਇਆ ਹੈ, ਉਸ ਨੂੰ ਉਸ ਦੀ ਭਰਪਾਈ ਕਰਨ ਦੇ ਲਈ ਉਹਨੂੰ ਥੋੜੀ ਲੋਨ ਦੀ ਰਕਮ ਦਿੱਤੀ ਜਾਵੇ। ਸੋ ਇਸ ਦੇ ਉੱਤੇ ਵੱਖ-ਵੱਖ ਪ੍ਰਤੀਕਿਰਿਆ ਲੋਕ ਦੇ ਰਹੇ ਨੇ ਤੇ ਭਾਰਤ ਵੱਲੋਂ ਵੀ ਇਸ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਗਈ। PIB, press information bureau ਵੱਲੋਂ ਇਸ ਨੂੰ ਰੀਟਵੀਟ ਕਰਦੇ ਹੋਏ ਇੱਕ ਮੀਮ ਸ਼ੇਅਰ ਕੀਤਾ ਗਿਆ ਗੋਲਮਾਲ ਫਿਲਮ ਦਾ, ਜਿਸ ਦੇ ਵਿੱਚ ਲਿਖਿਆ ਹੈ, "ये कोई तरीका है भीख मांगने का?" ਮਤਲਬ ਹਾਸੋਹੀਣ ਦੀ ਗੱਲ, ਮਜ਼ਾਕ ਉਡਾਇਆ ਗਿਆ। ਤੇ ਹੁਣ ਇਹ ਟਵੀਟ ਵਾਇਰਲ ਹੋਣ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਫੈਕਟ ਚੈੱਕ ਰਾਹੀਂ ਦੱਸਿਆ ਗਿਆ ਕਿ ਸਾਡਾ ਇਹ ਵਾਲਾ ਟਵਿੱਟਰ ਹੈਂਡਲ, ਜਿਹੜਾ ਐਕਸ ਹੈਂਡਲ ਜਿਹਨੂੰ ਕਿਹਾ ਜਾਂਦਾ ਹੈ, ਉਹ ਹੈਕ ਹੋ ਗਿਆ। ਤੇ ਇਸ ਤੋਂ ਬਾਅਦ ਹੀ ਹੁਣ ਇਹ ਜੋ ਪੋਸਟ ਸੀਗੀ, ਇਹ ਵਾਲੇ ਅਕਾਊਂਟ ਤੋਂ ਡਿਲੀਟ ਵੀ ਕਰ ਦਿੱਤੀ ਗਈ ਹੈ। ਯਾਨੀ ਕਿ ਪਹਿਲਾਂ ਪਾਕਿਸਤਾਨ ਰੋਂਦੇ ਗਿੜਗੜਾਉਂਦੇ ਹੋਏ ਮਦਦ ਮੰਗ ਰਿਹਾ ਤੇ ਜਦੋਂ ਇਹ ਚੀਜ਼ ਵਾਇਰਲ ਹੋ ਗਈ ਤੇ ਪੂਰੇ ਦੁਨੀਆ ਭਰ ਦੇ ਵਿੱਚ ਇਸ ਦੀ ਖਿੱਲੀ ਉਡਾਈ ਗਈ ਜਾਂ ਕਹਿ ਸਕਦੇ ਹੋ ਕਿ ਮਜ਼ਾਕ ਉਡਾਇਆ ਜਾ ਰਿਹਾ, ਤੇ ਹੁਣ ਇਹ ਪੋਸਟ ਵੀ ਡਿਲੀਟ ਕਰ ਗਏ ਨੇ। ਤੇ ਇਸ ਤੋਂ ਪਤਾ ਲੱਗਦਾ ਹੈ ਕਿ 2 ਦਿਨਾਂ ਦੇ ਵਿੱਚ ਹੀ ਪਾਕਿਸਤਾਨ ਜਿਹੜੀਆਂ ਗਿੱਦੜ ਭਪਕੀਆਂ ਦੇ ਰਿਹਾ ਸੀਗਾ ਭਾਰਤ ਨੂੰ ਕਿ ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਇਸ ਦੇ ਨਾਲ ਹੀ ਜਿਹੜੇ ਇਹਨਾਂ ਦੇ ਐਕਟਰ ਨੇ, ਇਫਤਿਖਾਰ ਠਾਕੁਰ ਦੀ ਜੇ ਮੈਂ ਗੱਲ ਕਰ ਲਵਾਂ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਕੇ ਹੀ ਪੰਜਾਬ ਨੂੰ ਅਤੇ ਦੇਸ਼ ਨੂੰ ਧਮਕੀਆਂ ਦੇ ਰਹੇ ਸੀਗੇ, ਉਹਨਾਂ ਦਾ ਜਿਹੜੇ ਹਾਲਾਤ ਨੇ ਉਹ ਅਸਲੀ ਹੁਣ ਸਾਹਮਣੇ ਆ ਰਹੇ ਨੇ ਕਿ 2 ਦਿਨ ਦੇ ਵਿੱਚ ਹੀ ਪਾਕਿਸਤਾਨ ਆਪਣੇ ਗੋਡਿਆਂ ਤੇ ਟੇਕ ਗਿਆ ਤੇ ਹਾਲੇ ਵੀ ਜਿਹੜੀ ਅਕੜ ਹੈ ਉਹ ਜਾ ਨਹੀਂ ਰਹੀ ਹੈ। ਤੇ ਲਗਾਤਾਰ ਬੀਤੇ ਕੱਲ ਵੀ ਜਿਹੜੇ ਹਮਲੇ ਆ ਉਹ ਕੀਤੇ ਗਏ ਸੀਗੇ ਤੇ ਅੱਜ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ। ਹੁਣ ਵੇਖਣਾ ਹੋਵੇਗਾ ਕਿ ਅਗਲਾ ਸਟੈਪ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।